ਹਾਂਜੀ, ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਕਰਨ, ਸੋ ਤੁਹਾਡਾ ਸਵਾਗਤ ਹੈ ਮੇਰੇ YouTube ਦੇ ਚੈਨਲ ਤੇ। ਸੋ ਅੱਜ ਅਸੀਂ ਆਏ ਆ ਪਿੰਡ ਗੰਡੇ ਕੀ ਚੌਣੀ, ਮਹਿਤੇ ਰੋਡ ਤੇ, ਗੁਰਦਾਸਪੁਰ ਜ਼ਿਲ੍ਹੇ 'ਚ।
ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਘੈਂਟ ਹੋਣ ਵਾਲੀ ਆ, ਕਿਉਂਕਿ ਅੱਜ ਤੁਹਾਨੂੰ ਇੱਕ historical haveli, ਮਤਲਬ ਕਿ 110 ਸਾਲ ਪੁਰਾਣੀ ਹਵੇਲੀ ਦਿਖਾਉਣ ਜਾ ਰਹੇ ਹਾਂ। ਇਸ ਹਵੇਲੀ ਨੂੰ ਪਹਿਲਵਾਨਾਂ ਦੀ ਹਵੇਲੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਆ। ਇਸ ਹਵੇਲੀ ਦੇ ਨਾਲ ਬਹੁਤ ਹੀ ਸਾਰੀਆਂ ਗੱਲਾਂ, ਘਟਨਾਵਾਂ ਜੁੜੀਆਂ ਵਾ, ਜਿਹੜੀਆਂ ਕਿ ਅੱਜ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਾਂਗੇ। ਕਈ ਲੋਕ ਇਸ ਨੂੰ ਭੂਤਾਂ ਵਾਲੀ ਹਵੇਲੀ ਵੀ ਕਹਿੰਦੇ ਆ। ਇਹ ਹਵੇਲੀ ਹੁਣ ਦੇ ਟਾਈਮ 'ਚ ਬਿਲਕੁਲ ਖੰਡਰ ਹੁੰਦੀ ਜਾ ਰਹੀ ਆ। ਇਹ ਕਿਉਂ, ਸਭ ਕੁਝ ਦੱਸਦੇ ਆ ਤੁਹਾਨੂੰ ਵਲੌਗ 'ਚ।
ਇਸ ਟਾਈਮ ਅਸੀਂ ਖਲੋਤੇ ਆ ਪਿੰਡ ਗੰਡੇ ਕੀ ਚੌਣੀ। ਇਹ ਬਹੁਤ ਹੀ ਜ਼ਿਆਦਾ ਪੁਰਾਣੀ ਹਵੇਲੀ ਦੱਸੀ ਜਾਂਦੀ ਆ। ਇੱਥੇ ਲਗਭਗ ਆਂਹਦੇ 2 ਕਰੋੜ 40 ਲੱਖ ਇੱਟਾਂ ਲੱਗੀਆਂ ਸੀ। ਪਹਿਲਾਂ ਜਿਹੜੀ ਹਵੇਲੀ ਸਾਰੀ ਸੀ, ਇਹ ਸਾਰੇ ਏਰੀਏ 'ਚ ਹੁੰਦੀ ਸੀ। ਇੱਧਰ ਵੀ ਤੁਸੀਂ ਇਹ ਵੀ ਵੇਖ ਸਕਦੇ ਜੇ, ਇਹ ਵੀ ਹਵੇਲੀ ਦਾ ਹੀ ਸਾਰਾ ਏਰੀਆ ਵਾ। ਇਸ ਤੁਹਾਨੂੰ ਹਵੇਲੀ ਦਾ ਪੂਰਾ ਇਤਿਹਾਸ ਵੀ ਦੱਸਦੇ ਆ, ਨਾਲੇ ਹਵੇਲੀ ਦੇ ਅੰਦਰ ਵੀ ਜਾਂਦੇ ਆ। ਬੜਾ ਜਿਹਾ ਰਾਹ ਹੈਗਾ ਜੇ। ਸੋ ਤੁਸੀਂ ਇਹ ਪਾਕਿਸਤਾਨ ਦੀ ਵੰਡ ਤੋਂ ਵੀ ਪਹਿਲਾਂ ਦੀ ਹਵੇਲੀ ਆ, ਤੁਸੀਂ ਵੇਖ ਸਕਦੇ ਜੇ। ਸੋ ਇਸ ਟਾਈਮ ਤੇ ਬਿਲਕੁਲ ਖੰਡਰ ਹੋ ਗਈ ਆ। ਇੱਥੇ ਕੁਝ ਲਿਖਿਆ ਜੇ, ਲਿਖਿਆ ਵਾ ਦੀ ਚੌਣੇ ਕੋਆ ਐਗਰੀ ਸਰਵਿਸ ਸੁਸਾਇਟੀ। ਕੁਛ ਐਦਾਂ ਦੇ ਦਰਵਾਜ਼ੇ ਜੇ, ਤੁਸੀਂ ਇਹ ਵੇਖ ਸਕਦੇ ਜੇ, ਅੰਦਰ ਕਮਰੇ ਜੇ। ਖੰਡਰ ਹੀ ਬਣਿਆ ਇੱਕ ਹਿਸਾਬ ਦਾ ਪੂਰਾ ਹੀ। ਭੂਲ ਭੁਲਈਆ ਜੀ ਇੱਕ ਵਾਰੀ ਕਹਿ ਸਕਦੇ ਜੇ। ਸੋ ਆਹ ਦੋ ਮੇਰੇ ਯਾਰ ਦੋਸਤ ਮੇਰੇ ਨਾਲ ਆਏ ਆ। ਤੁਸੀਂ ਕੰਧਾਂ ਵੇਖ ਸਕਦੇ ਜੇ, ਇਹ ਬਹੁਤ ਜ਼ਿਆਦੀਆਂ ਪੁਰਾਣੀਆਂ ਕੰਧਾਂ ਵਾ। ਅੱਜ ਕੱਲ੍ਹ ਤੇ ਹੁਣ ਖੰਡਰ ਹੀ ਹੋ ਗਈਆਂ ਵਾ। ਇੱਧਰ ਇੱਕ ਪੁਰਾਣਾ ਹੀ ਖੂਹ ਆ।
ਸੋ ਹੁਣ ਚੱਲਦੇ ਹਾਂ ਹਵੇਲੀ ਦੇ ਅੰਦਰ, ਨਾਲੇ ਹੁਣ ਤੁਹਾਨੂੰ ਹਵੇਲੀ ਦਾ ਇਤਿਹਾਸ ਦੱਸਦੇ ਹਾਂ। ਇਹ ਹਵੇਲੀ, ਆਲੀਸ਼ਾਨ ਹਵੇਲੀ ਅੱਜ ਖੰਡਰ ਕਿਉਂ ਹੁੰਦੀ ਜਾ ਰਹੀ ਆ? ਲੋਕਾਂ ਵਜੋਂ ਦੱਸਿਆ ਜਾਂਦਾ ਆ, ਇਹ ਹਵੇਲੀ ਦੋ ਸਕੇ ਭਰਾਵਾਂ ਦੀ ਸੀ, ਜੋ ਕਿ ਪਿਛਲੇ ਸਮੇਂ 'ਚ ਪਹਿਲਵਾਨੀ ਕਰਦੇ ਸਨ, ਤਾਂ ਹੀ ਇਸ ਹਵੇਲੀ ਨੂੰ ਪਹਿਲਵਾਨਾਂ ਦੀ ਹਵੇਲੀ ਕਿਹਾ ਜਾਂਦਾ ਆ।
ਸੋ ਇੱਕ ਇੱਧਰ ਛੱਤਾਂ ਦੀ ਵੇਖ ਸਕਦੇ, ਪਿਛਲੇ ਗਾਡਰ ਇੱਥੇ ਪਏ ਸਾਰੇ। ਇੱਧਰ ਵੇਖ ਸਕਦੇ, ਬਹੁਤ ਜ਼ਿਆਦਾ ਮਜ਼ਬੂਤ ਹਵੇਲੀ ਕਰਕੇ ਬਣਾਈ ਸੀ ਪਿਛਲੇ ਸਮੇਂ 'ਚ। ਸੋ ਇੱਧਰ ਇੱਕ ਨਿੱਕਾ ਜਿਹਾ ਦਰਵਾਜ਼ਾ ਵਾ, ਜਿਸ ਥਾਣੀ ਆਪਾਂ ਐਂਟਰ ਹੋਵਾਂਗੇ ਤੇ ਪੌੜੀਆਂ ਚੜ੍ਹਾਂਗੇ। ਸੋ ਅੱਜ ਕੱਲ੍ਹ ਤੇ ਇਹੋ ਜਿਹੀਆਂ ਪੌੜੀਆਂ ਕੋਈ ਬਣਾਉਂਦਾ ਨਹੀਂ ਆ। ਸੋ ਇਹ ਪੁਰਾਣੇ ਰਿਵਾਜ ਦੀ ਪੌੜੀਆਂ ਬਣੀਆਂ ਵਾ। ਸੋ ਇੱਦਾਂ ਦੇ ਗਾਡਰ ਪਏ ਆ, ਵੇਖ ਸਕਦੇ ਜੇ। ਸੋ ਇਹ ਬਹੁਤ ਮਜ਼ਬੂਤੀ ਨਾਲ ਬਣਾਈ ਗਈ ਹਵੇਲੀ ਆ। ਕੰਧਾਂ ਵੇਖ ਸਕਦੇ ਜੇ। ਸੋ ਇੱਥੋਂ ਟੱਪ ਕੇ ਉੱਥੇ ਜਾਣਾ ਪੈਣਾ ਜੇ। ਸੋ ਇੱਦਾਂ ਦਾ ਕੁਝ ਬਾਹਰ ਦਾ ਵਿਊ ਜੇ। ਸੋ ਹੁਣ ਹੋਰ ਉੱਤੇ ਜਾਂਦੇ ਆ, ਤੁਹਾਨੂੰ ਸਭ ਤੋਂ ਟੌਪ ਦੇ ਉੱਤਲੇ ਹਵੇਲੀ ਤੁਹਾਨੂੰ ਦਿਖਾਉਂਦੇ ਆ। ਇਸ ਹਵੇਲੀ ਤੇ ਲਗਭਗ ਆਂਹਦੇ 2 ਕਰੋੜ ਤੇ 40 ਲੱਖ ਇੱਟ ਲੱਗੀ ਸੀ। ਜਿਸ ਸਮੇਂ ਬਾਲੇ ਵੀ ਨਹੀਂ ਹੁੰਦੇ ਸੀ ਲੋਕਾਂ ਦੀਆਂ ਛੱਤਾਂ ਨੂੰ, ਉਸ ਟਾਈਮ ਤੇ ਇਸ ਹਵੇਲੀ 'ਚ ਲੋਹੇ ਦੇ ਗਾਡਰ ਪਾਏ ਗਏ ਆ। ਤੁਸੀਂ ਵੇਖ ਸਕਦੇ ਛੱਤਾਂ ਇਹਦੀਆਂ, ਬਹੁਤ ਜ਼ਿਆਦਾ ਮਜ਼ਬੂਤੀ ਨਾਲ ਬਣਾਇਆ ਗਿਆ ਆ। ਇੱਧਰ ਵੀ ਵੇਖ ਸਕਦੇ, ਬਹੁਤ ਜ਼ਿਆਦਾ ਕਮਰੇ ਬਣਾਏ ਗਏ।
ਬਹੁਤ ਹੀ ਜ਼ਿਆਦਾ ਮਜ਼ਬੂਤੀ ਨਾਲ ਕੰਮ ਕੀਤਾ ਗਿਆ।
ਲੋਕਾਂ ਦੁਆਰਾ ਦੱਸਿਆ ਜਾਂਦਾ ਹੈ ਕਿ ਜਦੋਂ ਹਵੇਲੀ ਬਣਦੀ ਪਈ ਸੀ, ਉਦੋਂ ਬਟਾਲੇ ਸ਼ਹਿਰ ਦੀਆਂ ਦੁਕਾਨਾਂ ਤੋਂ ਲੋਹਾ, ਸਰੀਆ, ਸੀਮਟ ਸਭ ਕੁਝ ਮੁੱਕ ਗਿਆ ਸੀ। ਇੱਕ ਵਾਰ ਤੁਸੀਂ ਸੋਚ ਵੇਖੋ, ਉਸ ਸਮੇਂ ਕਿੰਨਾ ਲੋਹਾ ਇਸ ਹਵੇਲੀ ਦੀਆਂ ਕੰਧਾਂ ਵਿੱਚ ਭਰਿਆ ਗਿਆ ਹੋਣਾ ਵਾ ਜਾਂ ਇਸ ਦੀਆਂ ਛੱਤਾਂ ਉੱਤੇ ਲੱਗਿਆ ਹੋਣਾ ਵਾ, ਜਿਹੜਾ ਕਿ ਬਟਾਲੇ ਸ਼ਹਿਰ ਦੀਆਂ ਦੁਕਾਨਾਂ ਤੋਂ ਲੋਹਾ ਸਰੀਆ ਮੁੱਕ ਗਿਆ।
ਤੁਸੀਂ ਵੇਖ ਸਕਦੇ ਜੇ ਕਿੱਦਾਂ ਇੱਥੇ ਖਲਾਰਾ ਖਲੂਰਾ ਸਭ ਕੁਝ ਪਿਆ ਵਾ। ਸਭ ਪੁਰਾਣੇ ਰਿਵਾਜ ਦੇ ਝਰਨੇ ਬਣੇ ਆ ਇੱਥੇ ਸਭ ਕੁਝ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਇਸ ਹਵੇਲੀ ਦੇ ਵਿੱਚ 2 ਕਰੋੜ 40 ਲੱਖ ਇੱਟ ਲੱਗੀ ਆ। ਸੋ ਐ ਟਾਈਮ ਤੁਸੀਂ ਕੰਧਾਂ ਵੇਖ ਸਕਦੇ ਕਿੱਦਾਂ ਵੇਲਾਂ ਚੜੀਆਂ, ਮਤਲਬ ਕਿ ਪੂਰਾ ਬਿਲਕੁਲ ਇੱਕ ਖੰਡਰ ਹੋ ਗਈ ਹਵੇਲੀ ਬਿਲਕੁਲ ਹੀ। ਹੁਣ ਕਿਹੜੇ ਬੰਨੇ ਜਾਣਾ ਵਾ? ਹੋਰ ਉੱਤੇ ਜਾਣਾ ਵਾ? ਅੱਛਾ, ਉੱਤੋਂ ਤੇ ਪੂਰਾ ਪਿੰਡ ਦੀਂਹਦਾ ਹੋਣਾ ਵਾ। ਸੋ ਇਹ ਜੇ ਇਹਦਾ ਉੱਤੋਂ ਹਵੇਲੀ ਦਾ ਸਾਰਾ ਨਕਸ਼ਾ। ਪੁਰਾਣੇ ਰਿਵਾਜ ਦੇ ਬੁਰਜ ਬਣੇ ਆ ਚਾਰੇ ਨੁੱਕਰਾਂ 'ਚ, ਉੱਧਰ ਵੀ, ਉਹ ਵਾਲੇ ਬੰਨੇ ਵੀ, ਇੱਧਰ ਵੀ ਤੇ ਆਹ ਵਾਲੇ ਬੰਨੇ ਵੀ। ਹਵੇਲੀ ਦੇ ਟੌਪ ਦੇ ਉੱਤੋਂ ਆਣ ਕੇ ਨਾ ਸਭ ਤੋਂ ਪਿੰਡ ਦਾ ਪੂਰਾ ਵਿਊ ਦੀਂਹਦਾ ਵਾ। ਗੰਡੇ ਕੀ ਚੋਣੀ, ਮਹਿਤੇ ਦੇ ਕੋਲ ਕਰਕੇ ਪਿੰਡ ਆ ਇਹ ਗੰਡੇ ਕੇ ਚੋਣੇ, ਗੁਰਦਾਸਪੁਰ ਇਹਨੂੰ ਜ਼ਿਲ੍ਹਾ ਪੈਂਦਾ ਆ। ਸੋ ਤੁਸੀਂ ਇਹ ਇੱਟਾਂ ਨਹੀਂ ਆ, ਇਹ ਹੋਰ ਹੀ ਕੋਈ ਚੀਜ਼ਾਂ ਵਾ ਜਿਨ੍ਹਾਂ ਨਾਲ ਇਹ ਹਵੇਲੀ ਜਿਹੀ ਬਣਾਈ ਗਈ ਆ, ਕੋਈ ਡਿਜ਼ਾਈਨ ਕੱਢਿਆ ਇਹਨਾਂ ਦਾ। ਇੱਕ ਇਹ ਚੀਜ਼ਾਂ ਸਾਨੂੰ ਹਰ ਇੱਕ ਨੁੱਕਰ 'ਚ ਵੇਖਣ ਨੂੰ ਮਿਲੀ। ਇਹਦਾ ਪਤਾ ਨਹੀਂ ਕੀ ਮਤਲਬ ਇਹਦਾ,
ਆਹ ਕਿਹੜੀਆਂ ਅੱਗ ਨਹੀਂ ਇਹਦੇ 'ਚ ਉਹ ਹੁੰਦੀਆਂ
ਮਸ਼ਾਲਾਂ ਜੀਆਂ ਹਨਾ ਉਹ ਆ। ਸੋ ਐਦਾਂ ਦੇ ਕੁਝ ਦਰਵਾਜ਼ੇ ਆ ਇੱਥੇ ਚਾਰੇ ਨੁੱਕਰਾਂ 'ਚ ਬਣੇ। ਸੋ ਬਿਲਕੁਲ ਹੀ ਪੁਰਾਣੇ ਰਿਵਾਜ ਦੀ ਬਣਾਈ ਆ। ਇਹ ਦੱਸਿਆ ਜਾਂਦਾ ਕਿ ਜਿਹੜੇ ਲੋਕਾਂ ਨੇ ਦੋ ਭਰਾ ਸੀ, ਉਹਨਾਂ ਦੀ ਹਵੇਲੀ ਹੁੰਦੀ ਸੀ ਇਹ। ਉਸ ਟਾਈਮ ਤੇ ਸਭ ਤੋਂ ਜ਼ਿਆਦਾ ਅਮੀਰ ਮੰਨੇ ਜਾਂਦੇ ਸੀ। ਉਹਨਾਂ ਦਾ ਚੀਨ 'ਚ ਕਾਰੋਬਾਰ ਸੀ ਤੇ ਸਭ ਤੋਂ ਅਮੀਰ ਮੰਨੇ ਜਾਂਦੇ ਸੀ ਉਹ ਆਪਣੇ ਇਲਾਕੇ ਦੇ ਲਾਗੇ ਛਾਗੇ। ਤੇ ਉਹਨਾਂ ਨੇ ਹਵੇਲੀ ਬਣਾਉਣ ਦੀ ਸੋਚੀ ਸੀ, ਪਰ ਇਹ ਹਵੇਲੀ 'ਚ ਕੋਈ ਆਂਹਦੇ ਭੂਤ ਵਗੈਰਾ ਵਾ ਜਾਂ ਕੁਝ ਕਹਿ ਲਓ, ਭੂਤੀਆ ਹਵੇਲੀ ਵੀ ਕਈ ਕਰਕੇ ਜਾਣਦੇ ਆ। 100 ਗੱਲਾਂ ਇਹ ਹਵੇਲੀ ਦੇ ਨਾਲ ਜੁੜੀਆਂ, ਬਹੁਤ ਜ਼ਿਆਦੀਆਂ ਘਟਨਾਵਾਂ ਵੀ ਇਹ ਹਵੇਲੀ ਦੇ ਨਾਲ ਜੁੜੀਆਂ ਵਾ। ਸੋ ਕਈ ਇਹਨੂੰ ਭੂਤੀਆ ਹਵੇਲੀ ਕਹਿੰਦੇ, ਕਈ ਪੁਰਾਤਨ ਹਵੇਲੀ ਕਹਿੰਦੇ ਆ, ਕਈ ਆਂਹਦੇ 2 ਕਰੋੜ 40 ਲੱਖ ਇੱਟ ਲੱਗ ਗਈ ਆ। ਆਪਣਾ ਆਪਣਾ ਇਤਿਹਾਸ ਜੋੜਿਆ ਸਾਰਿਆਂ ਨੇ ਇਸ ਹਵੇਲੀ ਦੇ ਨਾਲ। ਸੋ ਇਹਨਾਂ ਬੁਰਜਾਂ ਤੇ ਦੱਸਿਆ ਜਾਂਦਾ ਪਹਿਲਾਂ ਸੋਨਾ ਲੱਗਾ ਹੁੰਦਾ ਸੀ, ਬਾਅਦ ਚੋਂ ਹੁਣ ਤੇ ਲੋਕਾਂ ਵੱਲੋਂ ਲਾਹਿਆ ਲੂਹਿਆ ਗਿਆ ਵਾ, ਇੱਕਦਮ ਬਿਲਕੁਲ ਹੀ ਖੰਡਰ ਹੋ ਗਈ ਆ। ਪਰ ਜਿਹੜੀ ਹਵੇਲੀ ਆ ਬਹੁਤ ਜ਼ਿਆਦਾ ਮਜ਼ਬੂਤੀ ਨਾਲ ਬਣਾਈ ਗਈ ਸੀ ਉਸ ਸਮੇਂ, ਜਿਹੜੀ ਤੁਸੀਂ ਵੇਖ ਸਕਦੇ ਜੇ ਮਜ਼ਬੂਤੀ ਨਾਲ ਬਣਾਈ ਆ ਤੇ ਅੱਜ ਤੱਕ ਟਿਕੀ ਆ ਹਵੇਲੀ। ਉੱਤੇ ਨਾ ਜਾ ਓਏ। ਉੱਤੇ ਜਾ ਕੇ ਤੇ ਪਿੰਡ ਦਾ ਵਿਊ ਹੋਰ ਸਹੀ ਆਉਂਦਾ ਨਾ।
ਤੇ ਹੁਣ ਤੁਹਾਨੂੰ ਦੱਸਦਾ ਆ ਇਸ ਹਵੇਲੀ ਨੂੰ ਭੂਤਾਂ ਵਾਲੀ ਹਵੇਲੀ ਕਿਉਂ ਕਹਿੰਦੇ ਆ। ਪੁਰਾਣੇ ਬਜ਼ੁਰਗ ਦੱਸਦੇ ਆ ਇਸ ਹਵੇਲੀ ਦੇ ਵਿੱਚ ਬੰਬੇ ਤੋਂ ਕੁਝ ਅਦਾਕਾਰ, ਕੁਝ ਐਕਟਰ ਫਿਲਮ ਦੀ ਸ਼ੂਟਿੰਗ ਕਰਨ ਵਾਸਤੇ ਆਏ ਸੀ। ਉਹਨਾਂ ਨੇ ਇੱਥੇ ਹਫ਼ਤਾ ਇੱਕ ਰਹਿ ਕੇ ਸ਼ੂਟਿੰਗ ਕੀਤੀ ਤੇ ਉਹਨਾਂ ਵਜੋਂ ਦੱਸਿਆ ਜਾਂਦਾ ਕਿ ਉਹਨਾਂ ਨੂੰ ਰਾਤ ਨੂੰ ਚੀਕਾਂ ਸੁਣਦੀਆਂ ਹਨ, ਜਿਸ ਕਾਰਨ ਉਹਨਾਂ ਨੂੰ ਗੁਰਦੁਆਰਾ ਸਾਹਿਬ ਰਹਿ ਕੇ ਦਿਨ ਕੱਟਣੇ ਪਏ ਤੇ ਫਿਲਮ ਦੀ ਸ਼ੂਟਿੰਗ ਵੀ ਅੱਧ ਵਿਚਕਾਰ ਹੀ ਛੱਡਣੀ ਪਈ। ਸੋ ਇਹ ਗੱਲ ਕਿੰਨੀ ਕੁ ਸੱਚ ਆ ਜਾਂ ਝੂਠ ਆ, ਇਸ ਦਾ ਕੋਈ ਵੀ ਅੰਦਾਜ਼ਾ ਨਹੀਂ ਆ, ਕੁਝ ਵੀ ਪੱਕਾ ਫਾਈਨਲ ਜਿਹਨੂੰ ਕਹਿੰਦੇ ਆ, ਕੁਝ ਵੀ ਪਤਾ ਨਹੀਂ ਆ। ਸੋ ਇਸ ਗੱਲ ਤੇ ਵਿਸ਼ਵਾਸ ਕਰਨਾ ਨਾ ਦੇ ਬਰਾਬਰ ਹੀ ਆ, ਕਿਉਂਕਿ ਪਿੰਡ ਦੇ ਲੋਕ ਕਹਿੰਦੇ ਆ ਕਿ ਉਹਨਾਂ ਨੂੰ ਕੋਈ ਵੀ ਐਸੀ ਘਟਨਾਵਾਂ ਦਾ ਸੰਕੇਤ ਨਹੀਂ ਆ, ਉਹਨਾਂ ਨੂੰ ਕੋਈ ਵੀ ਐਸੀ ਘਟਨਾਵਾਂ ਜਾਂ ਕੋਈ ਗੱਲ ਮਹਿਸੂਸ ਨਹੀਂ ਹੋਈ ਪਿੰਡ ਵਿੱਚ ਰਹਿੰਦਿਆਂ ਹੋਇਆ। ਲੋਕੀ ਦੂਰਾਂ ਦੁਰਾਡਿਆਂ ਤੋਂ ਇਸ ਹਵੇਲੀ ਨੂੰ ਵੇਖਣ ਆਉਂਦੇ ਆ, ਐਕਸਪਲੋਰ ਕਰਨ ਆਉਂਦੇ ਆ, ਕੋਈ ਵੀ ਐਸੀ ਚੀਜ਼ ਨਹੀਂ ਆ।
ਸੋ ਇਹ ਹੀ ਹਵੇਲੀ ਦਾ ਉਤਲਾ ਟੌਪ ਵਿਊ, ਜਿੱਥੇ ਅਸੀਂ ਇਸ ਟਾਈਮ 6 ਮੰਜ਼ਿਲਾਂ ਵਾ ਹਵੇਲੀ ਦੀਆਂ, ਕਈ 5 ਕਹਿੰਦੇ, ਕਈ 6 ਕਹਿੰਦੇ ਆ, ਸਾਨੂੰ ਤਾਂ 6 ਹੀ ਲੱਗੀਆਂ ਵਾ। ਸੋ 6 ਮੰਜ਼ਿਲਾਂ ਹੀ ਹਵੇਲੀ ਦੀਆਂ। ਤੇ ਹੁਣ ਚੱਲੇ ਆ ਥੱਲੇ, ਤੁਹਾਨੂੰ ਪਿੰਡ ਦਾ ਉੱਤੋਂ ਵਿਊ ਦਿਖਾਤਾ ਗੰਡੇ ਕੇ ਚੋਣੇ। ਜਿਸ ਸਮੇਂ ਇੱਟਾਂ ਦੀ, ਜਿਸ ਸਮੇਂ ਮਿੱਟੀ ਦੀ ਲੇਪਾ ਪੋਚੀ ਹੁੰਦੀ ਸੀ, ਉਸ ਟਾਈਮ ਤੇ ਟਾਈਲਾਂ ਲਵਾਈਆਂ ਗਈਆਂ, ਉਹ ਤੁਸੀਂ ਵੇਖ ਸਕਦੇ ਜੇ। ਇੰਨੇ ਅਮੀਰ ਹੋਣਗੇ ਲੋਕੀ ਉਸ ਸਮੇਂ।
ਜਾਂਦੇ ਆ ਥੱਲੇ।
ਸੋ ਤੁਸੀਂ ਵੇਖ ਸਕਦੇ ਜੇ ਇੱਧਰ ਪੁਰਾਣੇ ਪੁਰਾਣੇ ਸਮੇਂ ਦੀਆਂ ਟਾਈਲਾਂ ਲੱਗੀਆਂ ਇੱਧਰ, ਪੁਰਾਣੇ ਸਮੇਂ ਦੀਆਂ ਸਾਰੇ ਬੰਨੇ। ਜਿਸ ਸਮੇਂ ਲੋਕਾਂ ਕੋਲ ਬਾਲੇ ਵੀ ਨਹੀਂ ਪੈਂਦੇ ਸੀ ਨਾ ਆਪਣੀ ਛੱਤਾਂ 'ਤੇ, ਮਤਲਬ ਕਿ ਝੁੱਗੀਆਂ ਝੋਪੜੀਆਂ ਰਹਿੰਦੇ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ, ਉਸ ਸਮੇਂ ਇੱਥੇ ਟਾਈਲਾਂ ਲੱਗੀਆਂ ਹੁੰਦੀਆਂ ਸੀ। ਤੁਸੀਂ ਵੇਖ ਸਕਦੇ ਜੇ ਕਿੰਨੀ ਸ਼ੌਂਕ ਨਾਲ ਕਿੰਨੀ ਹਵੇਲੀ ਬਣਾਈ ਹੋਊਗੀ, ਕਿੰਨੀ ਰੀਝ ਲਾਈ ਹੋਊਗੀ ਆਪਣੀ, ਤੇ ਅੱਜ ਉਹ ਹਵੇਲੀ ਖੰਡਰ ਹੋਈ ਪਈ ਆ ਪੂਰੀ, ਕੋਈ ਨਹੀਂ ਇੱਥੇ ਰਹਿੰਦਾ ਸਹਿੰਦਾ, ਉੱਦਾਂ ਹੀ ਜ਼ਮੀਨ ਛੱਡੀ ਆ ਪਿੰਡ 'ਚ। ਸੋ ਇੱਧਰ ਇੱਕ ਹੋਰ ਜਗ੍ਹਾ ਥੋੜ੍ਹੀ ਜਿਹੀ ਤੁਹਾਨੂੰ ਉਹ ਵੀ ਦਿਖਾਉਂਦੇ ਆ। ਸੋ ਬਾਕੀ ਇਹ ਸਾਰਾ ਪਿੰਡ ਦਾ ਵਿਊ ਆ। ਤੇ ਇੱਧਰ ਤੁਸੀਂ ਵੇਖ ਸਕਦੇ ਹਵੇਲੀ ਦੇ ਬਨੇਰਿਆਂ ਤੇ ਕਿੱਦਾਂ ਬੋਹੜ ਦੇ ਰੁੱਖ ਉੱਗੇ ਆ, ਬਿਲਕੁਲ ਹੀ ਇੱਕਦਮ ਹੀ ਖੰਡਰ ਹੋਈ ਹਵੇਲੀ ਇਸ ਟਾਈਮ ਤੇ। ਮਜ਼ਬੂਤੀ 'ਚ ਆ, ਬਹੁਤ ਕੰਮ ਮਜ਼ਬੂਤੀ ਆ ਯਾਰ। ਉਹ ਕੰਧਾਂ ਤੇ ਟਾਈਲਾਂ ਲੱਗੀਆਂ, ਵੇਖ ਸਹੀ ਤੂੰ, ਪੁਰਾਣੇ ਜ਼ਮਾਨੇ ਦੀਆਂ। ਉਹ ਵੀ ਸਾਰਾ ਹਵੇਲੀ ਦਾ ਹਿੱਸਾ। ਹੁਣ ਤੇ ਲੋਕਾਂ ਨੂੰ ਪੈਲੀ ਪੂਲੀ ਚਲੋ ਖਰੀਦ ਲਈ, ਕੋਈ ਆਉਂਦਾ ਜਾਂਦਾ ਨਹੀਂ ਇੱਧਰ। ਤੇ ਸਾਰਾ ਹਵੇਲੀ ਦਾ ਹੀ ਹਿੱਸਾ ਹੁੰਦਾ ਸੀ ਇਸ ਟਾਈਮ, ਕਿੱਲੇ ਤੋਂ ਵੀ ਵੱਧ ਹਵੇਲੀ ਜਿਹੜੀ ਬਣੀ ਸੀ ਉਸ ਸਮੇਂ। ਸੋ ਇਸ ਟਾਈਮ ਸਾਰੀ ਢੇਰ ਢੇਰੀ ਹੋ ਗਈ ਆ। ਹੈਂ? ਅੱਛਾ, ਅੱਛਾ, ਉੱਤੇ ਜਾਣ ਨੂੰ ਪੌੜੀਆਂ ਹੁੰਦੀਆਂ, ਹੁਣ ਢਹਿ ਗਈਆਂ ਸਾਰੀਆਂ, ਹਨਾ। ਸਾਰਾ ਕੁਝ ਹੀ ਖੰਡਰ ਹੋਇਆ ਇੱਕਦਮ ਬਿਲਕੁਲ। ਹੈਂ?
ਸਾਰੀਆਂ ਪੌੜੀਆਂ ਢਹਿ ਗਈਆਂ ਨਾ ਉੱਤੋਂ ਨਾਲ ਵਾਲੀ। ਚਲੋ ਚੱਲੀਏ। ਸੋ ਹੁਣ ਤੁਹਾਨੂੰ ਸਾਰੀ ਹਵੇਲੀ ਦਿਖਾ ਲਿਆਂਦੀ ਜੀ। ਕਈ ਇਹਨੂੰ ਭੂਤਾਂ ਵਾਲੀ ਹਵੇਲੀ ਵੀ ਕਹਿੰਦੇ ਆ, ਕਈ ਭੂਤੀਆ ਹਵੇਲੀ ਵੀ ਕਹਿੰਦੇ ਆ। ਆਪਣੀ ਆਪਣੀਆਂ ਗੱਲਾਂ ਸਾਰੀਆਂ ਲੋਕਾਂ ਨੇ ਜੋੜੀਆਂ ਵਾ। ਪਰ ਇਹ ਗੱਲ ਸੱਚੀ ਆ ਕਿ ਇਸ ਹਵੇਲੀ 'ਚ 2 ਕਰੋੜ 40 ਲੱਖ ਇੱਟ ਲੱਗੀ ਆ ਤੇ ਫਿਰ ਵੀ ਇਹ ਹਵੇਲੀ ਪੂਰੀ ਕੰਪਲੀਟ ਨਹੀਂ ਹੋਈ ਸੀ। ਬਟਾਲੇ ਦੀਆਂ ਦੁਕਾਨਾਂ ਤੋਂ ਸਰੀਆ ਸੀਮੈਂਟ ਮੁੱਕ ਗਿਆ ਸੀ ਤੇ ਇਹ ਹਵੇਲੀ ਕੰਪਲੀਟ ਨਹੀਂ ਹੋਈ ਸੀ। ਉਹ ਜੇ ਸਾਹਮਣੇ ਹਵੇਲੀ ਤੇ ਉਧਰ ਨਾਲ ਹੀ ਗੁਰਦੁਆਰਾ ਸਾਹਿਬ ਆ। ਸੋ ਤੁਹਾਨੂੰ ਹੁਣ ਪੂਰੀ ਹਵੇਲੀ ਦਿਖਾ ਲਿਆਂਦੀ ਆ। ਸੋ ਅੱਜ ਦਾ ਵਲੌਗ ਜੇ ਤੁਹਾਨੂੰ ਚੰਗਾ ਲੱਗਾ, ਇਹ ਵਲੌਗ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਸਬਸਕ੍ਰਾਈਬ। ਹੁਣ ਚੱਲੇ ਅਸੀਂ ਪਿੰਡ ਨੂੰ, ਤੇ ਤੁਸੀਂ ਲਾਈਕ ਕਰਕੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਤੁਹਾਡਾ ਧੰਨਵਾਦ ਆ ਵਲੌਗ ਵੇਖਣ ਵਾਸਤੇ।